ਸਤਿ ਸ਼੍ਰੀ ਅਕਾਲ ਜੀ ਡੀਪੀਜੀ ਪੰਜਾਬੀ ਦੇ ਤੁਹਾਡੇ ਇੱਕ ਵਾਰ ਫਿਰ ਤੋਂ ਸਵਾਗਤ ਹੈ ਵਿੱਕੀ ਮਲਕ ਦੀ ਇਸ ਰਿਪੋਰਟ ਦੇ ਨਾਲ ਜਿਵੇਂ ਕਿ ਤੁਸੀਂ ਜਾਣਦੇ ਹੋ ਪਿਛਲੇ ਦਿਨਾਂ ਦੇ ਵਿੱਚ ਹੜ੍ਹ ਨੇ ਬਹੁਤ ਜ਼ਿਆਦਾ ਲੋਕਾਂ ਨੂੰ ਪ੍ਰਭਾਵਿਤ ਕੀਤਾ ਤੇ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਕੀਤਾ ਹਰ ਨੇ ਕੋਈ ਨਹੀਂ ਦੇਖਿਆ ਗਰੀਬ ਕੋਣ ਤੇ ਅਮੀਰ ਕੋਣ ਹਰ ਇੱਕ ਦਾ ਘਰ-ਪਰਕੇ ਨੁਕਸਾਨ ਕੀਤਾ ਜਿਨ੍ਹਾਂ ਦੀਆਂ ਕੋਠੀਆਂ ਸੀ ਉਹ ਵੀ ਟੈਗੀਆਂ ਤੇ ਜਿਨ੍ਹਾਂ ਦੇ ਘਰ ਮਾੜੇ ਸੀ ਉਹ ਵੀ ਟੈ ਕੇ ਢੇਰੀ ਹੋ ਗਏ ਤੇ ਲੱਖਾਂ ਰੁਪਈਆਂ ਦਾ ਨੁਕਸਾਨ ਹੋਇਆ ਜਿਹੜਾ ਕੀ ਤਬਾਈ ਲਿਆ ਕੇ ਤੇ ਪੂਰੇ ਦਾ ਪੂਰਾ ਜੜਾ ਆ ਘਰ-ਬਾਰ ਲੋਕਾਂ ਦਾ ਰੁੜ ਗਿਆ ਡਿੱਗ ਗਿਆ ਤਾਂ ਦੱਬੀਏ ਕਿ ਉੱਥੇ ਹੀ ਬਹੁਤ ਸਾਰੀਆਂ ਜੜੀਆਂ ਨੇ ਸੰਗਤਾ ਸਾਹਮਣੇ ਆਈਆਂ ਬਹੁਤ ਸਾਰੀਆਂ ਸੰਸਥਾਵਾਂ ਸਾਹਮਣੇ ਆਈਆਂ ਜਿਨ੍ਹਾਂ ਨੇ ਹੜਪੀਟਾਂ ਦੀ ਬਾਹ ਫੜੀ ਤੇ ਹੜਪੀਟਾਂ ਦੇ ਜਿਹੜੇ ਨੇ ਨੁਕਸਾਨ ਤੇ ਉਹਨਾਂ ਤੱਕ ਰੋਜੀ ਰੋਟੀ ਜਿਹੜੀ ਹੈ ਉਹ ਪਹਚਾਈ ਜਿਹਦੇ ਨਾਲ ਉਹਨਾਂ ਨੂੰ ਜਿਹੜਾ ਆ ਰੋਟੀ ਮਿਲਣੀ ਸ਼ੁਰੂ ਹੋ ਗਈ ਤੇ ਲੋਕਾਂ ਨੇ ਬਹੁਤ ਜ਼ਿਆਦਾ ਜਿਹੜਾ ਆ ਸੰਸਥਾਵਾਂ ਤੇ ਭਰੋਸਾ ਵੀ ਕੀਤਾ ਤੇ ਹੁਣ ਉਹ ਭਰੋਸੇ ਤੇ ਸੰਸਥਾਵਾਂ ਉੱਤਰ ਰਹੀਆਂ ਨੇ ਤਾਂ ਦੱਬੀਏ ਕਿ ਡੇਰਾ ਬਾਬਾ ਨਾਨਕ ਅਤਿ ਰਮਦਾਸ ਖੇਤਰ ਵਿੱਚ ਹੜਾ ਕਾਰਨ ਨੁਕਸਾਨੇ ਕੇ ਮਕਾਨਾਂ ਦੀ ਮੁਰ ਉਸਾਰੀ ਦੀ ਸੇਵਾ ਸੰਗਤ ਐਡਜੂਕੇ ਵੱਲੋਂ ਤਿੰਨ ਘਰਾਂ ਦਾ ਨੀਂ ਪੱਥਰ ਵੱਖ-ਵੱਖ ਨਗਰਾਂ ਵਿੱਚ ਸਿੰਘ ਸਹਿਬ ਗਿਆਨੀ ਰਗਵੀਰ ਸਿੰਘ ਜੀ ਹੈਡ ਗ੍ਰੰਥੀ ਸਤਕੰਨ ਸ੍ਰੀ ਹਰਮੰਦਰ ਸਾਹਿਬ ਜੀ ਆਪਣੇ ਕਰ ਕਮਲਾ ਨਾਲ ਰੱਖੇ ਰੱਖ ਗਏ ਪਿੰਡ ਰਣਸੀਖੇ ਤੱਲਾ ਬੈਰੋ ਕੇ ਕੋਨੇਵਾਲ ਨੇੜੇ ਰਮਦਾਸ ਗਲਬਾਤ ਦੌਰਾਨ ਗਿਆਨੀ ਰਗਵੀਰ ਸਿੰਘ ਨੇ ਕਿਹਾ ਕਿ ਸੰਗਤ ਵੱਲੋਂ ਪਹਿਲਾਂ ਵੀ ਅਥਾ ਸੇਵਾ ਹੜਪੀੜਤਾ ਲਈ ਕੀਤੀ ਗਈ ਹੈ ਹੁਣ ਐਨ ਜੀਓ ਵੱਲੋਂ ਜਿੰਨਾ ਲੋਕਾਂ ਦੇ ਘਰ ਹੜ ਕਾਰਨ ਨੁਕਸਾਨੇ ਗਏ ਹਨ ਉਹਨਾਂ ਵਿੱਚੋਂ ਤਿੰਨ ਘਰਾਂ ਦਾ ਅੱਜ ਨੀ ਪੱਥਰ ਰੱਖਿਆ ਜਾ ਰਿਹਾ ਹੈ ਔਰ ਇਹਨਾਂ ਨੂੰ ਚੰਗੇ ਘਰ ਬਣਾ ਕੇ ਦਿੱਤੇ ਜਾ ਰਹੇ ਨੇ ਅੱਜ ਜਿਸ ਤੱਕ ਘਰ ਦੇ ਵਿੱਚ ਪਹੁੰਚੇ ਹਾਂ ਇਹ ਗਰੰਥੀ ਸਿੰਘ ਹੈ ਔਰ ਪਿੰਡ ਦੇ ਹੀ ਗੁਰਦੁਆਰਾ ਸਾਹਿਬ ਵਿੱਚ ਸੇਵਾ ਨਿਭਾ ਰਿਹਾ ਹੈ ਦੂਸਰੇ ਪਾਸੇ ਐਨਜੀਓ ਦੇ ਪ੍ਰਬੰਧਕ ਨੇ ਵੀ ਵਿਦੇਸ਼ ਵਿੱਚ ਬੈਠੀ ਸੰਗਤ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਹਰ ਉਹ ਸਖਸ ਨੂੰ ਸੇਵਾ ਪਹੁੰਚਾਉਣ ਦਾ ਉਪਰਾਲਾ ਕਰਾਂਗੇ ਜਿਸ ਦਾ ਨੁਕਸਾਨ ਹੋਇਆ ਹੈ ਜਿਸ ਗਰੰਥੀ ਸਿੰਘ ਦਾ ਅੱਜ ਘਰ ਦੀ ਉਸਾਰੀ ਸ਼ੁਰੂ ਹੋਈ ਹੈ ਉਸਨੇ ਸਿੰਘ ਸਾਹਿਬ ਅਤੇ ਐਨਜੀਓ ਦਾ ਧੰਨਵਾਦ ਕੀਤਾ ਬਹੁਤ ਸਾਰੀਆਂ ਸੰਗਤਾਂ ਐਨਜੀਓ ਜਿਹੜੀਆਂ ਨੇ ਸੇਵਾ ਕਰਨੇ ਸ਼ੁਰੂ ਕਰ ਦਿੱਤੀਆਂ ਨੇ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਲੋਕਾਂ ਦੇ ਘਰ ਬਣਨੇ ਸ਼ੁਰੂ ਹੋ ਗਏ ਨੇ ਜਿਹੜੇ ਕਿ ਹੜ੍ਹਾਂ ਦੇ ਨਾਲ ਬਰਬਾਦ ਹੋ ਗਏ ਸੀ ਆਓ ਸੁਣਦੇ ਹਾਂ ਸਿੰਘ ਸਾਹਿਬ ਤੋਂ ਕੀ ਕਹਿੰਦੇ ਨੇ ਇਸ ਤੇ ਬਾਰੇ ਨਾਰਪਾਲ ਸਿੰਘ ਜੀ ਕਰਦੇ ਸੀ ਮੈਂ ਛੋਟਾ ਹੁੰਦਾ ਪਹਿਲੋਂ ਸਾਡੇ ਦਾਦਾ ਜੀ ਗ੍ਰੰਥੀ ਉਸ ਤੋਂ ਬਾਅਦ ਪੂਰੇ 88 ਦੇ ਵਿੱਚ ਉਸ ਤੋਂ ਬਾਅਦ ਮੈਂ ਉਹ ਤੋਂ 12 ਸਾਲ ਦਾ ਹੀ ਜਨਮ ਦੀ ਗ੍ਰੰਥੀ ਦੀ ਸੇਵਾ ਕਰਦੇ ਆ ਪਿੰਡ ਹੀ ਕਰਦੇ ਆ ਜੀ ਕੀ ਹੋਇਆ ਜੀ ਕੁਝ ਨਹੀਂ ਹੋਇਆ ਤੇ ਕੋਈ ਗੱਲ ਬਾਕੀ ਜਿਹੜਾ ਹੜ ਆਇਆ ਉਹਦੇ ਕਾਰਨ ਸਾਡੇ 88 ਦੇ ਕਮਰੇ ਪਹਿਲਾਂ ਠੱਠੇ ਹੀ ਉਸ ਤੋਂ ਬਾਅਦ ਹੋਣਾ ਆ ਗਿਆ ਹੁਣ ਵੀ ਜਿਹੜੇ ਕਮਰੇ ਫਿਰ ਠੱਠ ਗਏ ਨੇ ਬਰਮਾਰਾ ਗਿਆ ਪਾਣੀ ਬਰਹਾ ਸੀ ਤੇ ਇਸ ਕਰਕੇ ਸਾਡੇ ਭਾਈ ਸਾਹਿਬ ਇੱਥੇ ਆਏ ਤੇ ਨਾਲ ਸਾਡੀ ਗਰੀਬੀ ਬੜੀ ਬਹੁਤ ਧੀਆ ਜੁੱਤੋ ਇੱਕ ਘਰ ਘਟਿਆ ਹਾਂ ਜੀ ਪਰਿਵਾਰ ਚ ਕਿੰਨੇ ਲੋਕ ਰਹਿੰਦੇ ਨੇ ਹੁਣ ਕਿੱਥੇ ਰਹੇ ਪਰਿਵਾਰ ਚ ਇੱਥੇ ਹੀ ਹੈ ਜੀ ਅਸੀਂ ਦੋਵੇਂ ਜੀ ਇੱਥੇ ਰਹਿੰਦੇ ਹਾਂ ਤੇ ਇੱਥੇ ਹੀ ਹੋਣਾ ਤੇ ਜਦੋਂ ਸਾਡੇ ਕੋਲ ਆਏ ਨਾਲੇ ਰਾਸ਼ਨ ਨੇ ਨਾ ਸਾਰੇ ਨਗਰ ਚ ਦਿੱਤਾ ਲੱਗ ਲੱਗੇ ਸਾਡੇ ਜਿੰਨੇ ਵੀ ਨਗਰ ਨੇ ਜੁਕੇ ਵਾਲੇ ਵੀਰ ਜਿਹੜੇ ਆਏ ਨੇ ਇਹਨਾਂ ਬੜੀ ਸੇਵਾ ਕੀਤੀ ਇਹ ਲੋਕਾਂ ਨੇ ਫਿਰ ਇੱਥੇ ਮੇਰੇ ਘਰ ਆਏ ਜਨ ਮੇਰੇ ਨਾਲ ਹਾਲਾਤ ਵੇਖੇ ਨੇ ਆਣ ਕੇ ਤੇ ਫਿਰ ਇਹਨਾਂ ਮੈਨੂੰ ਆਖਿਆ ਵੀ ਤੇਰੇ ਕੰਮ ਰੇ ਅਸੀਂ ਭਾਗੇ ਲਗਦਾ ਕਿ ਕੋਈ ਫਿਰ ਛੱਤ ਵਿੱਚ ਜੀ ਹਾਂਜੀ ਹਾਂਜੀ ਪੂਰੀ ਕੋਠੀ ਮਰ ਗਈ ਕਿ ਨਾਲੇ ਛੱਤ ਦੀ ਵੀ ਬੜੀ ਖੁਸ਼ੀ ਹੈ ਸਾਨੂੰ ਇੰਨੀ ਬੜੀ ਖੁਸ਼ੀ ਹੈ ਕਿ ਅੱਜ ਵੇਖੋ ਸਾਡੇ ਕੋ ਸਾਡੇ ਜਹੇਦਾਰ ਸ੍ਰੀ ਦਰਬਾਰ ਸਾਹਿਬ ਦੇ ਹੈਡ ਗ੍ਰੰਤੀ ਆ ਜਾਣ ਕੇ ਅਸੀਂ ਤੇ ਨਮਾਣੇ ਦੇ ਜ਼ੀਰੋ ਜਿਹੇ ਇਨਸਾਨਾਂ ਤੇ ਅੱਜ ਵੇਖੋ ਬਾਬਾ ਨਾਨਕ ਦੇ ਰੰਗ ਗੁਰੂ ਰਾਮਦਾਸ ਦੇ ਰੰਗ ਅਰਸ਼ਾਂ ਤੋਂ ਕਿੱਥੇ ਸਾਨੂੰ ਕਰ ਦਿੱਤਾ ਜੀ ਵੇਖੋ ਅੱਜ ਬਾਬਾ ਨਾਨਕ ਅੱਜ ਸੰਗਤ ਯੂਕੇ ਵੱਲੋਂ ਪੈਸਾ ਪਾਈ ਮਹਿੰਦਰ ਸਿੰਘ ਜੀ ਦੀ ਅਗਵਾਈ ਹੇਠ ਉਹਨਾਂ ਚੇਅਰਮੈਨਸ਼ਿਪ ਹੇਠ ਜਿਹੜੀਆਂ ਸੇਵਾਵਾਂ ਪਹਿਲਾਂ ਅਸੀਂ ਘਰੋ ਘਰ ਜਾ ਕੇ ਰਾਸ਼ਨ ਵੰਡਦੇ ਸੀਗੇ ਤੇ ਹੁਣ ਘਰ ਬਣਾਉਣ ਦੀ ਸੇਵਾ ਦੀ ਅਰੰਭਤਾ ਜਿਹੜੀ ਹੈ ਅੱਜ ਇਸ ਨਗਰ ਤਰਨਸੀਕੇ ਤਲਾਂ ਤੋਂ ਪਈ ਹਰਪ੍ਰਧਨ ਸਿੰਘ ਜੀ ਦਾ ਘਰ ਜੋ ਹੈ ਉਹ ਬਣਾਉਣ ਤੋਂ ਅਰੰਭਤਾ ਹੋਈ ਹੈ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਆਨੇ ਆ ਕੇ ਨੀਂਹ ਪੱਥਰ ਰੱਖਿਆ ਜਕਾਰਿਆਂ ਦੀ ਗੂੰਜ ਦੇ ਵਿੱਚ ਇਸ ਸੇਵਾ ਦੀ ਅਰੰਭਤਾ ਹੋਈ ਹੈ ਸਾਰੇ ਦੇ ਬਿਸ਼ਪ ਦੀਆਂ ਸੰਗਤਾਂ ਜਿਹੜੀਆਂ ਨੇ ਸੰਗਤ ਐਡ ਯੂਕੇ ਦੇ ذریعے ਸਹਿਯੋਗ ਕਰਦੀਆਂ ਪਈਆਂ ਨੇ ਤਾਂ ਕਿ ਇਹਨਾਂ ਦਾ ਜਿਨ੍ਹਾਂ ਦੇ ਘਰ ਆਸਤੌਰ ਤੇ ਜਿਹਨੇ ਕੱਚੇ ਘਰ ਸੀਗੇ ਜਿਨ੍ਹਾਂ ਦੇ ਬਾਲੇ ਬੁੱਲੇ ਕੱਚੇ ਗੱਡਰ ਨੁਕਸਾਨੇ ਗਏ ਉਹਨਾਂ ਦੇ ਘਰ ਬਣਾਉਣ ਤੋਂ ਅਰੰਭਤਾ ਜਿਹੜੀ ਹੋਈ ਹੈ ਸੋ ਅੱਜ ਤਿੰਨ ਘਰਾਂ ਦੀ ਸੇਵਾ ਜਿਹੜੀ ਹੈ ਭਾਈ ਹਰਪ੍ਰਧਮ ਸਿੰਘ ਜੀ ਰਣਸੀਕੇ ਤੱਲਾ ਭਾਈ ਸੁਖਵੀਰ ਸਿੰਘ ਜੀ ਜੋ ਕਿ ਸ਼ਹੀਦ ਪਰਿਵਾਰ ਦੇ ਵਾਰਿਸ ਨੇ ਨਗਰ ਵੈਰੋ ਕੇ ਤੇ ਗ੍ਰੰਥੀ ਗੁਰਪ੍ਰੀਤ ਸਿੰਘ ਜਿਹੜਾ ਇੱਕ ਇੱਕ 20 ਸਾਲ ਦਾ ਨੌਜਵਾਨ ਗ੍ਰੰਥੀ ਸਿੰਘ ਉਹਦਾ ਘਰ ਵੀ ਰੁੜ ਗਿਆ ਸੀ ਕੋਨੇਕੇ ਨਗਰ ਤੋਂ ਉਹਨਾਂ ਦੀ ਸਾਰੀਆਂ ਸੇਵਾਵਾਂ ਜਿਹੜੀਆਂ ਅੱਜ ਮਹਾਰਾਜ ਦੀ ਮੇਰ ਨਾਲ ਸਿੰਘ ਸਾਗਾਨੀ ਕਿ ਵੀ ਉਸੰਗੀ ਇਹਨਾਂ ਦਾ ਨੀ ਪੱਥਰ ਰੱਖਣ ਆਏ ਆ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਰਲ ਮਿਲ ਕੇ ਕਿਉਂਕਿ ਜੇ ਇਹ ਲੈਂਟਰ ਪਾਉਣ ਜੋਗੇ ਹੁੰਦੇ ਤੇ ਫਿਰ ਅੱਜ ਇਹਨਾਂ ਦੀਆਂ ਜਿਹੜੀਆਂ ਛੱਤਾ ਸੀਗੀਆਂ ਚੁੰਦੀਆਂ ਨਾ ਸੋ ਉਹ ਅਸਮਰਥ ਨੇ ਲੋਕ ਬਹੁਤ ਵੱਡੀ ਗਲਤੀ ਚ ਨੇ ਜਿੱਦਾਂ ਪੱਤਰਕਾਰ ਵੀਰ ਪੁੱਛਦੇ ਪਏ ਸੀ ਜਿੰਨੀ ਸੰਗਤ ਸਮਰੱਥਾ ਦੇਗੀ ਉਹ ਸਾਰੀ ਸੇਵਾ ਜਿਹੜੀ ਹੈ ਸਤਪੁਰਸ ਸਤਿਪਾਚਾ ਸੰਗਤ ਅਡ ਯੂਕੇ ਕੋ ਲੈਣਗੇ ਦੀ ਆਪ ਸਭ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਇਹ ਸ਼ੁਰੂਆਤ ਤੋਂ ਠੀਕ ਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੇਵਾ ਬਣਾਈ ਖੰਬੂਜ ਪਰਮਪਤਾਈ ਜਿਵੇਂ ਕਿ ਇਸ ਮੁੱਚੇ ਸੰਸਾਰ ਭਰ ਵਿੱਚ ਵਸਤੀ ਹੋਏ ਸੰਗਤ ਇਸ ਦਾ ਤੋਂ ਪਰਿਪੰਤ ਜਾਣੂ ਹੈ ਕਿ तकरीबन 1 ਮਹੀਨਾ ਪਹਿਲਾਂ ਪੰਜਾਬ ਦੇ ਵਿੱਚ ਲੋਹੜਾ ਦੀ ਸਥਿਤੀ ਬਣੀ اور بہت زیادہ پانی خاص ਕਰਕੇ ਸਾਡੇ ਪਿੰਡੂ ਕਿਸਾਨਾਂ ਦੇ ਵਿੱਚ ਪਾਣੀ ਦੀ ਬਹੁਤ ਮਾਰ ਪਈ ਔਰ ਕਈ ਥਾਵਾਂ ਤੇ 10 ਤੋਂ 15 ਫੁੱਟ ਪਾਣੀ ਜਿਹੜਾ ਸੀਗਾ ਉਹ ਘਰਾ ਵਿੱਚ ਜ਼ਮੀਨਾਂ ਵਿੱਚ ਵੀ ਚੜਿਆ ਜਿਸ ਕਰਕੇ ਫਸਲਾਂ ਬਰਬਾਦ ਹੋਈਆਂ ਜ਼ਮੀਨਾਂ ਬਰਬਾਦ ਹੋਈਆਂ ਔਰ ਵੱਡੇ ਪੱਧਰ ਤੇ ਘਰਾਂ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ 10 ਵੀ ਕਈ ਪਿੰਡਾਂ ਵਿੱਚ ਜਾ ਕੇ ਦੇਖਿਆ ਕਿ ਘਰਾਂ ਦੀਆਂ ਨੀਂਹਾਂ ਦੇ ਵਿੱਚੋਂ ਫਰਸ਼ਾਂ ਨੂੰ ਪਾਰ ਕੇ ਨੀਂਹਾਂ ਦੇ ਹੇਠੋਂ ਜਿਹੜਾ ਪਾਣੀ ਦਾ ਪ੍ਰੈਸ਼ਰ ਸੀ ਉਹ ਵਗ ਵਗ ਕੇ ਤੇ ਦੂਜੇ ਪਾਸੇ ਨਿਕਲਿਆ ਬਹੁਤ ਨੁਕਸਾਨ ਹੋਇਆ ਹੈ ਔਰ ਸੰਗਤ ਨੇ ਵੀ ਦਿਲ ਖੋਲ ਕੇ ਲਾ ਸਾਰੇ ਦਿਨਾਂ ਦੇ ਵਿੱਚ ਜਿਹੜੀ ਸੇਵਾ ਹੈ ਸੰਗਤ ਯੋ ਕੀਤੀ ਹੈ ਔਰ ਬਹੁਤ ਵਧੀਆ ਉਪਰਾਮਾ ਕਰ ਦਿਆ ਹੋਇਆ ਸੰਗਤ ਏਡ ਯੂਕੇ ਦੇ ਵੱਲੋਂ ਕੁਝ ਪਰਿਵਾਰਾਂ ਦੇ ਜਿੰਨਾ ਵਿੱਚ ਦੋ ਪਰਿਵਾਰ ਗ੍ਰੰਥੀ ਸਿੰਘ ਨੇ ਭਾਈ ਹਰਭਜਨ ਸਿੰਘ ਜਿਸ ਨਗਰ ਵਿੱਚ ਅੱਜ ਅਸੀਂ ਇਸ ਵੇੜੇ ਰਣਸੀਖੇ ਤਲਾ ਵਿੱਚ ਇੱਕ ਵਿਖੇ ਖੜੇ ਹੋਏ ਹਾਂ ਗੁਰ ਚਰਨਾ ਵਿੱਚ ਅਰਦਾਸ ਕਰਕੇ ਤੇ ਮਕਾਨ ਦੀ ਨੀ ਰੱਖੀ ਹੈ ਅੱਗੇ ਇੱਕ ਨਗਰ ਹੈ ਵੈਰੋਕੇ ਉਥੇ ਇੱਕ ਮਕਾਨ ਦੀ ਨਹੀਂ ਰੱਖਣੀ ਹੈ ਇੱਕ ਕੋਨੇਵਾਲ ਜਿਹੜਾ ਨਗਰ ਹੈ ਬੇਟ ਜਿੱਥੇ ਬਹੁਤ ਵੱਡਾ ਨੁਕਸਾਨ ਪਾਣੀ ਦੇ ਨਾਲ ਹੋਇਆ ਉਥੇ ਇੱਕ ਮਕਾਨ ਦੀ ਜਿਹੜੇ ਨਹੀਂ ਹੈ ਉਹ ਸੰਗਤ ਦੇ ਡੂਕੇ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਰੱਖੀ ਜਾਣੀ ਹੈ ਔਰ ਮੈਂ ਕਹਿੰਦਾ ਕਿ ਬਹੁਤ ਵਧੀਆ ਉਪਰਾਲਾ ਹੈ ਕਿ ਸਮੁੱਚੇ ਸੰਸਾਰ ਭਰ ਵਿੱਚ ਵਸਤੀਆਂ ਹੋਈਆਂ ਸੰਗਤਾਂ ਨੇ ਆਪਣੇ ਇਹਨਾਂ ਪੰਜਾਬੀ ਭਰਾਵਾਂ ਦੀ ਬਾਹ ਫੜੀ ਹੈ ਔਰ ਤਨ ਕਰਕੇ ਮਨ ਕਰਕੇ ਧਨ ਕਰਕੇ ਵੱਡੀਆਂ ਸੇਵਾਵਾਂ ਕੀਤੀਆਂ ਨੇ ਸੇਵਾ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਵੀ ਸੰਗਠਨ ਜਿਹੜੀ ਕੰਮੀ ਆ ਉਹ ਨਹੀਂ ਰਹੀ ਤੇ ਮੈਂ ਬਹੁਤ ਸਲਾਘਾ ਕਰਦਾ ਹਾਂ ਭਾਈ ਸਰਪਾਈ ਮਹਿੰਦਰ ਸਿੰਘ ਜੀ ਨਿਸ਼ਕਾਮ ਸੇਵਕ ਜਥਾ ਯੂਕੇ ਵਾਲਿਆਂ ਦੀ ਕਿ ਜਿਨ੍ਹਾਂ ਦੀ ਯੋਗ ਅਗਵਾਈ ਵਿੱਚ ਸੰਗਤ ਏਡ ਯੂਕੇ ਨੇ ਇਹ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ ਔਰ ਐਸੀ ਵਿਸਾਰੇ ਤਨ ਮਨ ਧਨ ਕਰਕੇ ਸੇਵਾਵਾਂ ਕਰਕੇ ਦੇ ਆਪਣੇ ਨਪਰਾਮਾਂ ਦੀ ਬਾਹ ਫੜ ਕੇ ਤੇ ਇਹਨਾਂ ਨੂੰ ਫਿਰ ਦੁਬਾਰਾ ਦੁਪਹਿਰਾ ਸਿਰ ਹੁੰਦਾ ਜਿਹੜਾ ਯਤਨ ਹੈ ਉਹ ਕਰੀਏ। ਕਿਉਂਕਿ ਦੇਖੋ ਬਹੁਤ ਈ ਜ਼ਿਆਦਾ ਲੋਕ ਨੇ ਜਿਨ੍ਹਾਂ ਦੇ ਸਰੀਕੇ ਨੇ ਖਰਟ ਹੈਗੇ ਆ ਟੁੱਟ ਗਏ ਆ। ਕਿ ਕਿਸ ਤਾ ਆਇਡੈਂਟੀਫਾਈ ਕੀਤਾ ਜਾ ਰਿਹਾ ਕਿਹੜੇ ਲੋਕਾਂ ਦੇ ਬਣਾਈ ਜਾ ਰਿਹਾ। ਅ ਦੇਖੋ ਹਰ ਇੱਕ ਜਥੇਬੰਦੀ ਜਾਂ ਕੋਈ ਐਨਜੀਓ ਬਣੀਆਂ ਹੋਈਆਂ ਨੇ ਜਾਂ ਕੋਈ ਸੰਪਰਦਾਇਕ ਕੋਈ ਸੰਸਥਾ ਹੈ ਉਹ ਆਪਣੇ ਆਪਣੇ ਪੱਤਰ ਤੇ ਪੜਪਾਲ ਕਰਕੇ ਜਿੱਥੇ ਜਿੱਥੇ ਜਿੰਨੇ ਜਿੰਨੇ ਜ਼ਰੂਰਤ ਹੈ ਉਹ ਸੇਵਾਵਾਂ ਜਿਹੜੀਆਂ ਨੇ ਉਹ ਕਰ ਰਹੀ ਆ ਔਰ ਬਹੁਤ ਵੱਡੇ ਪੱਧਰ ਤੇ ਕਿਉਂਕਿ ਹੁਣ ਪਾਣੀ ਉਤਰਿਆ ਨੂੰ ਹਾਲਾ ਇੱਕ ਹਫਤਾ ਤੋਂ ਹੋਇਆ ਕਿ ਪਾਣੀ ਉਤਰਨਾ ਸ਼ੁਰੂ ਹੋਇਆ ਕਈ ਥਾਵਾਂ ਤੇ ਜ਼ਮੀਨ ਸਾਫ਼ ਹੋ ਚੁੱਕੀ ਹੈ ਕਈ ਥਾਵਾਂ ਤੇ ਹੋ ਰਹੀ ਹੈ ਜਿਵੇਂ ਜਿਵੇਂ ਸਥਿਤੀ ਸਪਸ਼ਟ ਹੋਏਗੀ ਤੇਵੇਂ ਤੇਵੇਂ ਜਿਹੜਾ ਉਹਦਾ ਸਰਵੇ ਹੋਏਗਾ ਤੇ ਉਵੇਂ ਉਹ ਜਿਹੜੀਆਂ ਸਵਾਵਾਂ ਨੇ ਉਹ ਸੰਗਤ ਕਰਨ ਵਾਸਤੇ ਤਿਆਰ ਹੈ ਪੰਜਾਬ ਦੇ ਹਾਲਾਤ ਨੂੰ ਕਿਦਾਂ ਦੇਖਦੇ ਹੋ ਪੰਜਾਬ ਦੇ ਹਾਲਾਤ ਜੋ ਮੀਂਹ ਕਰਕੇ ਹੋਏ ਨੇ ਹੜ੍ਹਾਂ ਕਰਕੇ ਹੋਏ ਨੇ ਬਹੁਤ ਵੱਡਾ ਸਾਡਾ ਜਾਨੀ ਮਾਲੀ ਔਰ ਆਰਥਿਕ ਨੁਕਸਾਨ ਜਿਹੜਾ ਹੋਇਆ ਉਹ ਬਹੁਤ ਵੱਡਾ ਹੋਇਆ ਪਰ ਪੰਜਾਬ ਦੇ ਉੱਤੇ ਗੁਰੂ ਦੀ ਕਿਰਪਾ ਹੈ ਕਿ ਪੰਜਾਬੀ ਇਸ ਵਿਪਤਾ ਦੇ ਸਮੇਂ ਦੇ ਵਿੱਚ ਵੀ ਕੋ ਡੋਲੇ ਨਹੀਂ ਕੋ ਥੜਕੇ ਨਹੀਂ ਚੜ੍ਹਦੀ ਕਲਾ ਵਿੱਚ ਨੇ ਔਰ ਗੁਰੂ ਕਿਰਪਾ ਕਰੇਗਾ ਫੇਰ ਤੋਂ ਜਿਹੜਾ ਪੰਜਾਬ ਹੈ ਦੁਬਾਰਾ ਉਹਨਾਂ ਲਈ ਹਾਂ ਪਿਆ ਕੇ ਤੇ ਚੜ੍ਹਦੀ ਕਲਾ ਵਿੱਚ ਹੋਏਗਾ ਜਿਸ ਤਰ੍ਹਾਂ ਪੰਜਾਬੀ ਪੰਜਾਬੀ ਵਸਤੇ ਖੜੇ ਹੋਏ ਨੇ ਸਰਕਾਰਾਂ ਦਾ ਕੀ ਯੋਗਦਾਨ ਤੁਸੀਂ ਵੇਖਦੇ ਹੋ ਕਿ ਪੰਜਾਬੀਆਂ ਨੇ ਤੇ ਵਾਅਦਾ ਹੀ ਲਾਤੀ ਨਾ ਪੂਰੀ ਆ ਦੇਖੋ ਸਰਕਾਰਾਂ ਦਾ ਯੋਗਦਾਨ ਤਾਂ ਤੁਸੀਂ ਵੀ ਸਾਰੇ ਜਾਣਦੇ ਹੋ ਮੀਡੀਆ ਥਾਂ ਥਾਂ ਤੇ ਜਾ ਕੇ ਦੇਖਦਾ ਹੀ ਆ ਆਪਾਂ ਨੂੰ ਪਤਾ ਹੈ ਕਿ ਸਰਕਾਰਾਂ ਕਿੰਨਾ ਕੁ ਯਤਨ ਕਰ ਰਹੀਆਂ ਨੇ ਪਰ ਪੰਜਾਬੀਆਂ ਦੇ ਪੰਜਾਬੀਆਂ ਦੀ ਬਾਹ ਫੜਨ ਵਾਲੇ ਜੋ ਸੰਗਤ ਨੇ ਸੰਗਤ ਦੀ ਸੇਵਾ ਕਰਨ ਵਿੱਚ ਕੋਈ ਕਸਰ ਨਹੀਂ ਛਡੀ ਸੁਬੀਸ਼ੂ ਬਾਦਲ ਵੱਲੋਂ ਵੀ ਕੁਝ ਸੇਵਾ ਕੀਤੀ ਗਈ ਉਹਦੇ ਬਾਰੇ ਵਿੱਚ ਦੇਖੋ ਬੜੇ ਚੰਗੇ ਗੱਲ ਹੈ ਕਿ ਇਹ ਜੇ ਵਿਪਤਾ ਦੇ ਸਾਹਮਣੇ ਵਿੱਚ ਜਿੰਨੇ ਵੀ ਸੇਵਾ ਕੀਤੀ ਹੈ ਚਾਹੇ ਕਿਸੇ ਨੇ ਕੁਝ ਚੋਣੀ ਭਰ ਕੇ ਸੇਵਾ ਕੀਤੀ ਹੈ ਚਾਹੇ ਕਿਸੇ ਨੇ ਬੁਖ ਭਰ ਕੇ ਕੀਤੀ ਹੈ ਚਾਹੇ ਕਿਸੇ ਨੇ ਬਾਟਾ ਭਰ ਕੇ ਕੀਤੀ ਹੈ ਹਾਰਕ ਦੀ ਸੇਵਾ ਪਰਵਾਨ ਹੈ ਜਿਵੇਂ ਕਹਿੰਦੇ ਨੇ ਉਹਨਾਂ ਕਿਸੇ ਸ਼ੇਰ ਨੂੰ ਵਗ ਰਗੀ ਤੇ ਕੁਝ ਲੋਕ ਜਿਹੜੇ ਸਾਨੂੰ ਬਾਟੀਆਂ ਫੜ ਕੇ ਖੂਹਾਂ ਤੋਂ ਲੈ ਕੇ ਆਉਣ ਲੱਗੇ ਟੋਬਿਆਂ ਤੋਂ ਲੈ ਕੇ ਆਉਣ ਲੱਗੇ ਤੇ ਇੱਕ ਚੀੜੇ ਜਿਹੜੇ ਸੀ ਉਹ ਚੁੰਝ ਫੜ ਕੇ ਪਾਣੀ ਦੀ ਤੇ ਅੱਧ ਤੇ 파 ਰਹੀ ਸੀ ਕਿਸ ਨੇ ਪੁੱਛਿਆ ਕਿ ਨਾਇਗਤਨ ਹੋ ਰਿਹਾ ਤੇਰੀ ਚੁੰਝ ਨਾਲ ਕੀ ਬਣੇਗਾ ਉਹ ਕਹਿੰਦੀ ਗਾ ਦੇ ਇਤਿਹਾਸ ਲਿਖਿਆ ਜਾਏਗਾ ਤੇ ਮੇਰੀ ਜਿਹੜੀ ਚੁੰਝ ਹੈ ਉਹ ਚ ਪਾਣੀ ਪਰ ਚਰਚਾ ਜ਼ਰੂਰ ਹੋਏਗੀ ਚਾਹੇ ਕਿਸ ਨੇ ਤਿਲ ਕਰਕੇ ਸੇਵਾ ਕੀਤੀ ਹੈ ਚਾਹੇ ਕਿਸ ਨੇ ਫੋਲ ਕਰਕੇ ਕੀਤੀ ਹੈ ਉਹਦੀ ਸੇਵਾ ਪ੍ਰਵਾਨ ਹੈ ਔਰ ਹਰ ਇੱਕ ਨੇ ਸੇਵਾ ਕੀਤੀ ਹੈ ਸਾ ਸੁਖਬੀਰ ਸਿੰਘ ਬਾਦਲਪੁਰ ਹਣੇ ਜਿਵੇਂ ਮੈਂ ਪੜਿਆ ਇਹ ਸੈਂਕੜੇ ਟਰੱਕ ਜਿਹੜੇ ਨੇ ਉਹ ਚਾਰੇ ਦੇ ਸੈਂਕੜੇ ਟਰੱਕ ਤੂੜੀ ਦੇ ਔਰ ਇਹ 50 ਹਜ਼ਾਰ ਪਰਿਵਾਰਾਂ ਨੂੰ ਜਿਹੜੇ ਦਾਣੇ ਕਣਕ ਜਿਹੜੀ ਹੈ ਉਹ ਮੁਹੱਈਆ ਕਰਨ ਦਾ ਉਹਨਾਂ ਨੇ ਐਲਾਨ ਕੀਤਾ ਔਰ 1 ਲੱਖ ਏਕੜ ਜ਼ਮੀਨ ਜਿਹੜੀ ਹੈ ਉਹ ਵੇਚਣ ਦਾ ਜਿਹੜਾ ਵੀਹ ਦੇਣ ਦਾ ਉਹਨਾਂ ਨੇ ਐਲਾਨ ਕੀਤਾ ਇਹ ਬੜਾ ਵਧੀਆ ਛਲਾਕਾ ਯੋਗਾ ਤੋਂ ਬੈ ਔਰ ਸਾਨੂੰ ਸਾਰਿਆਂ ਨੂੰ ਜਿਹੜਾ ਹੈ ਉਹ ਇਸੇ ਵਾਸਤੇ ਅੱਗੇ ਆਉਣਾ ਚਾਹੀਦਾ ਧੰਨਵਾਦ